ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਮਿਕਸ ਸਬਜ਼ੀ। ਅੱਜ ਆਪਾਂ ਬਣਾਵਾਂਗੇ ਜੀ ਮਿਕਸ ਸਬਜ਼ੀ ਵਿੱਚ ਪਾਵਾਂਗੇ ਜੀ ਆਪਾਂ ਸ਼ਲਗਮ, ਨਾਲ ਲਏ ਆਪਾਂ ਗਾਜਰਾਂ, ਨਾਲ ਆਪਾਂ ਲਈ ਗੋਭੀ, ਨਾਲ ਲਿਆ ਆਲੂ ਤੇ ਨਾਲ ਲਈ ਆਪਾਂ ਸ਼ਿਮਲਾ ਮਿਰਚ। ਤੇ ਇਹਨਾਂ ਸਾਰਿਆਂ ਨੂੰ ਆਪਾਂ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਇੱਧਰ ਆਪਾਂ ਛਿੱਲ ਕੇ ਰੱਖ ਲਿਆ ਜੀ ਪਿਆਜ਼, ਅਦਰਕ ਤੇ ਲਸਣ। ਇਹਨਾਂ ਸਾਰਿਆਂ ਨੂੰ ਆਪਾਂ ਛਿੱਲ ਕੇ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਸਾਰਿਆਂ ਦੀ ਕਰਾਂਗੇ ਕਟਿੰਗ ਤੇ ਫਿਰ ਲਾਵਾਂਗੇ ਜੀ ਆਪਾਂ ਤੜਕਾ। ਤੇ ਲਓ ਜੀ, ਆਪਾਂ ਸਬਜ਼ੀਆਂ ਦੀ ਕਰ ਲਈ ਸੀ ਕਟਿੰਗ। ਇੱਧਰ ਆਪਾਂ ਗਾਜਰਾਂ ਵੀ ਕੱਟ ਲਈਆਂ, ਸ਼ਲਗਮ ਵੀ ਕੱਟ ਲਏ ਤੇ ਇੱਧਰ ਗੋਭੀ ਵੀ ਕੱਟ ਲਈ, ਸ਼ਿਮਲਾ ਮਿਰਚ, ਆਲੂ ਤੇ ਇੱਧਰ ਹਰੀਆਂ ਮਿਰਚਾਂ ਆਪਾਂ ਰਗੜ ਲਈਆਂ ਤੇ ਲਸਣ, ਅਦਰਕ ਤੇ ਟਮਾਟਰ, ਪਿਆਜ਼, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਟ ਲਿਆ ਵਾ। ਤੇ ਹੁਣ ਆਪਾਂ ਲਾਵਾਂਗੇ ਜੀ ਤੜਕਾ। ਸਭ ਤੋਂ ਪਹਿਲਾਂ ਰੱਖ ਲਈ ਆਪਾਂ ਜੀ ਕੜਾਈ ਤੇ ਇਹਦੇ ਵਿੱਚ ਆਪਾਂ ਪਾਇਆ ਜੀ ਰਿਫਾਈਨਡ ਆਇਲ ਪਾ ਲਿਆ ਵਾ ਤੇ ਹੁਣ ਹੋ ਗਿਆ ਜੀ ਗਰਮ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਪਿਆਜ਼। ਤੇ ਇਹਨਾਂ ਨੂੰ ਇਦਾਂ 2 ਮਿੰਟ ਵਾਸਤੇ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਣਾ ਕੱਟਿਆ ਹੋਇਆ ਅਦਰਕ ਤੇ ਨਾਲ ਪਾ ਦੇਵਾਂਗੇ ਜੀ ਲਸਣ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਲੋ ਜੀ, ਹੁਣ ਆਪਾਂ ਪਾਵਾਂਗੇ ਜੀ ਨਮਕ। ਨਮਕ ਆਪਾਂ 1 ਚਮਚਾ ਨਮਕ ਦਾ ਪਾ ਦਿੰਨੇ ਆ। ਤੇ ਹੁਣ ਆਪਾਂ 1 ਚਮਚ ਪਾ ਦਾਂਗੇ ਜੀ ਅੱਧਾ ਜੀਰੇ ਦਾ। ਤੇ ਹੁਣ ਆਪਾਂ ਪਾਵਾਂਗੇ ਥੋੜਾ ਜੀ ਕਿਚਨ ਕਿੰਗ ਮਸਾਲਾ ਪਾ ਦਾਂਗੇ ਅੱਧਾ ਚਮਚ। ਤੇ ਹੁਣ ਆਪਾਂ ਐਡ ਕਰ ਦਵਾਂਗੇ ਜੀ ਹਲਦੀ, ਅੱਧਾ ਚਮਚ ਹਲਦੀ ਦਾ ਪਾ ਦੇਵਾਂਗੇ।
ਤੇ ਹੁਣ ਆਪਾਂ ਪਾਵਾਂਗੇ ਜੀ, ਚਮਚਾ ਪਾ ਦੇਵਾਂ ਜੀ ਗਰਮ ਮਸਾਲੇ ਦਾ। ਤੇ ਹੁਣ ਆਪਾਂ ਪਾ ਦੇਵਾਂਗੇ ਜੀ ਟਮਾਟਰ। ਹੁਣ ਆਪਾਂ ਇੱਦਾਂ ਪਾ ਕੇ ਜੀ ਟਮਾਟਰਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਤੇ ਇਹਨਾਂ ਨੂੰ ਆਪਾਂ ਇੱਦਾਂ 2 ਮਿੰਟ ਵਾਸਤੇ ਇੱਦਾਂ ਰੱਖਾਂਗੇ ਤੇ ਇਹ ਜਿਹੜੇ ਆ ਸਾਰਾ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਊਗਾ। ਤੇ ਹੁਣ ਆਪਾਂ ਪਾ ਦੇਵਾਂਗੇ ਜੀ ਹਰੀ ਮਿਰਚ। ਹਰੀ ਮਿਰਚ ਦਾ ਆਪਾਂ ਪਾ ਦਾਂਗੇ ਜੀ ਅੱਧਾ ਪੌਣਾ ਚਮਚਾ ਹਰੀ ਮਿਰਚ ਦਾ ਪਾਤਾ ਜੀ, ਕਿਉਂਕਿ ਜਿਹੜੀ ਮਿਰਚ ਹੁੰਦੀ ਆ ਉਹ ਤੇਜ਼ ਬੜੀ ਹੁੰਦੀ ਹੈ ਜੀ ਹਰੀ ਅੱਜ ਕੱਲ੍ਹ ਦਿਨਾਂ ਵਿੱਚ। ਜਿਹੜੀ ਬਰੀਕ ਵਾਲੀ ਮਿਰਚ ਹੁੰਦੀ ਹੈ ਜੀ ਹਰੀ, ਜ਼ਿਆਦਾ ਤੇਜ਼ ਹੁੰਦੀ ਆ। ਜਿਹੜੀ ਮੋਟੀ ਵਾਲੀ ਹੁੰਦੀ ਆ ਉਹ ਥੋੜ੍ਹੀ ਮਿੱਠੀ ਹੁੰਦੀ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਜਾਣਾ ਵਾ। ਇਹਨੂੰ 5 ਮਿੰਟ ਤੱਕ ਆਪਾਂ ਇੱਦਾਂ ਹਿਲਾਵਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਆਪਣੀਆਂ ਗਾਜਰਾਂ। ਤੇ ਹੁਣ ਪਾਵਾਂਗੇ ਜੀ ਆਪਾਂ ਆਪਣੇ ਕੱਟੇ ਹੋਏ ਸ਼ਲਗਮ। ਤੇ ਨਾਲ ਐਡ ਕਰ ਦਾਂਗੇ ਜੀ ਆਪਾਂ ਆਲੂ। ਇਸ ਤਰ੍ਹਾਂ ਤੜਕਾ ਵਾ ਨੂੰ ਹਿਲਾਉਂਦੇ ਜਾਵਾਂਗੇ। ਤੇ ਹੁਣ ਆਪਾਂ ਪਾ ਦਾਂਗੇ ਸ਼ਿਮਲਾ ਮਿਰਚ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਜੀ ਹੁਣ ਗੋਭੀ। ਤੇ ਹੁਣ ਜੀ ਆਪਾਂ ਗੋਭੀ ਸਾਰੀ ਇਸ ਤਰ੍ਹਾਂ ਪਾ ਦੇਣੀ ਆ।
ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਹਿਲਾ ਦੇਣਾ ਵਾ, ਕਿਉਂਕਿ ਜਿਹੜੀ ਗੋਭੀ ਆ, ਜਿਹੜੀ ਸਾਰਾ ਜਿਹੜਾ ਮਸਾਲਾ ਵਾ, ਉਹ ਰਲ ਮਿਲ ਜਾਵੇ। ਇਦਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਤੇ ਹੁਣ ਜਿਹੜਾ ਗੈਸ ਆਪਾਂ ਥੋੜਾ ਜਿਹਾ ਕਰ ਦਾਂਗੇ ਘੱਟ, ਤੇ ਇੱਥੇ ਆਪਾਂ ਦੇ ਦੇਵਾਂਗੇ ਜੀ ਢੱਕਣ। ਤੇ ਢੱਕਣ ਦੇ ਕੇ ਤੇ ਆਪਾਂ ਇਹਨੂੰ 5 ਮਿੰਟ ਤੇ ਸਟੀਮ ਦਵਾਵਾਂਗੇ ਤੇ ਫਿਰ ਆਪਾਂ ਚੱਕ ਕੇ ਦੇਖਾਂਗੇ। ਤੇ ਜਿਹੜਾ ਗੈਸ ਆਪਾਂ ਹੁਣ ਕਰ ਦੇਣ ਲੱਗੇ ਹਾਂ ਜੀ ਘੱਟ, ਤੇ ਹੁਣ ਇਹਨੂੰ ਮਾੜਾ ਜਿਹਾ ਇੱਕ ਵਾਰੀ ਹਲਕਾ ਜਿਹਾ ਹਿਲਾ ਦੇਵਾਂਗੇ, ਕਿਉਂਕਿ ਆਪਾਂ ਨੂੰ ਜਿਹੜੀ ਹੁਣ ਇਹ ਥੋੜੀ ਜਿਹੀ ਤੇਜ਼ ਕੀਤਾ ਸੀ, ਉਹ ਜਿਹੜੀ ਭਾਫ ਜੀ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਘੱਟ ਕਰਕੇ ਤੇ ਹੁਣ ਆਪਾਂ ਇੱਥੇ ਦੇਵਾਂਗੇ ਜੀ ਢੱਕਣ, ਤੇ ਹੁਣ ਆਪਾਂ ਇਹਨੂੰ ਬਣਦੀ ਰਵਾਂਗੇ। ਤੇ ਲਓ ਜੀ, ਆਪਾਂ 5 ਮਿੰਟ ਵਾਸਤੇ ਰੱਖੇ ਸੀ। ਤੇ ਆਹ ਦੇਖੋ ਜੀ, ਜਿਹੜੀ ਸਬਜ਼ੀ ਆ ਉਹ ਆਪਣੀ ਇਸ ਤਰ੍ਹਾਂ ਦੀ 5 ਮਿੰਟਾਂ ਬਾਅਦ ਹੋ ਗਈ ਆ। ਹੁਣ ਆਪਾਂ ਇਹਨੂੰ ਹਲਕਾ ਜਿਹਾ ਹਿਲਾ ਦੇਵਾਂਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ 5-7 ਮਿੰਟ ਤਾਈਂ ਹੋਰ ਇਦਾਂ ਰੱਖਾਂਗੇ ਤੇ ਫਿਰ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਤੇ ਲਓ ਜੀ, ਹੁਣ ਆਪਾਂ ਗੈਸ ਕਰ ਦੇਣਾ ਜੀ ਬੰਦ। ਤੇ ਹੁਣ ਆਪਾਂ ਦੇਖਦੇ ਹਾਂ ਜੀ ਆਪਣੀ ਸਬਜ਼ੀ। ਤੇ ਲਓ ਜੀ, ਆਪਣੀ ਸਬਜ਼ੀ ਇਸ ਤਰ੍ਹਾਂ ਬਣ ਕੇ ਰੈਡੀ ਹੋ ਗਈ ਹੈ ਜੀ ਮਿਕਸ। ਤੇ ਲਓ ਜੀ, ਜਿਹੜੀ ਆਪਣੀ ਸਬਜ਼ੀ ਆ ਮਿਕਸ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਕਰ ਲੈਨੇ ਜੀ ਕੌਲੀ ਦੇ ਵਿੱਚ ਸਰਵ। ਤੇ ਲਓ ਜੀ, ਆਲੂ, ਗੋਭੀ, ਸ਼ਿਮਲਾ ਮਿਰਚ ਤੇ ਸ਼ਲਗਮ ਤੇ ਸ਼ਿਮਲਾ ਮਿਰਚ ਦੀ ਤੇ ਸ਼ਲਗਮ, ਗੋਭੀ, ਸਾਰਿਆਂ ਦੀ ਮਿਕਸ ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਜੀ ਰੈਡੀ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ। ਤੇ ਮੇਰੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਨਵੀਂ ਆਉਣ ਵਾਲੀ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।